ਨੈਸ਼ਨਲ highway ਤੇ ਇੱਕ e rickshaw ਤੇ ਇੱਕ ਸਵਿਫਟ ਗੱਡੀ ਦੀ ਭਿਆਨਕ ਟੱਕਰ ਦੇ ਵਿੱਚ ਚਾਰ ਔਰਤਾਂ ਨੂੰ ਸੱਟਾਂ ਲੱਗੀਆਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਔਰਤ ਦੀ ਦਰਦਨਾਕ ਮੌਤ ਵੀ ਹੋਈ ਦੱਸੀ ਜਾ ਰਹੀ ਹੈ। e rickshaw ਦੇ ਵਿੱਚ ਸਵਾਰ ਔਰਤਾਂ ਉੱਤਰਾਖੰਡ ਦੀਆਂ ਰਹਿਣ ਵਾਲੀਆਂ ਸੀ, ਜੋ ਕਿ ਹੋਰ ਮਜ਼ਦੂਰਾਂ ਸਮੇਤ ਪੰਜਾਬ ਦੇ sangrur ਜ਼ਿਲ੍ਹੇ ਦੇ ਵਿੱਚ ਮਜ਼ਦੂਰੀ ਕਰਨ ਦੇ ਲਈ ਆਈਆਂ ਸੀ ਤੇ ਨੈਸ਼ਨਲ highway ਦੇ ਉੱਪਰ ਬਣੇ ਪਿੰਡ ਕਾਲਾਝਾੜ ਚੌਂਕੀ ਦੇ ਨੇੜੇ ਇੱਕ ਹਾਦਸੇ ਦਾ ਸ਼ਿਕਾਰ ਹੋ ਗਈਆਂ।
ਇਹ ਅਸੀਂ ਜੀਰੀ ਲਾ ਵਾਹਨ ਤਿਆਰ ਕਰ ਰਹੇ ਸੀ ਉਰੇ ਆਪਣਾ। ਇਹ ਦੋ e rickshaw ਸੀ ਆਪਣੇ, ਪਟਿਆਲੇ ਕਨੀ ਤੋਂ ਆ ਰਹੇ ਸੀ, ਪ੍ਰਵਾਸੀ ਸੀ, ਉੱਤਰਾਖੰਡ ਤੋਂ ਆਏ ਹੋਏ ਸੀ। ਇਹ ਪਿੱਛੇ ਆ ਸਵਿਫਟ ਆ ਰਹੀ ਸੀ, ਬੈਕ ਤੋਂ ਹਿੱਟ ਕਰਿਆ ਤੇ ਉਹ ਟੈਂਪੂ ਪਿੱਛੇ ਆ ਸਵਿਫਟ e rickshaw ਦੋ ਚਾਰ ਲੋਟੀਆਂ ਖਾ ਗਿਆ। ਫਿਰ ਉਹਦੇ ਵਿੱਚੋਂ ਜਦ ਕੱਢੀਆਂ, ਅਸੀਂ ਭੱਜ ਕੇ ਆਏ, ਦੋ ਤਾਂ ਕਾਫੀ ਸੀਰੀਅਸ ਨੇ ਉਹਦੇ ਵਿੱਚੋਂ, ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਕਿ ਉਹ ਬਚ ਸਕਣ। ਹਾਂ।
ਤੇ ਕਿੰਨੇ ਕੁ ਬੰਦੇ ਸੀ rickshaw ਦੇ ਵਿੱਚ?
ਦੋ e rickshaw ਸੀ, ਇੱਕ ਇੱਕ ਰਿਕਸ਼ਾ ਦੇ ਵਿੱਚ ਮੈਨੂੰ ਪੰਜ ਛੇ ਜਣੇ ਹੈਗੇ ਸੀ ਜੀ, ਇੱਕ ਅੱਗੇ ਸੀ, ਇੱਕ ਪਿੱਛੇ ਸੀ ਜੀ।
ਇਹ ਸਵਿਫਟ ਦੇ ਵਿੱਚ ਕਿੰਨੇ ਕੁ ਜਾਣੇ ਸੀ?
ਸਵਿਫਟ ਇਕੱਲਾ ਮੁੰਡਾ ਸੀ ਜੀ।
ਪਤਾ ਲੱਗਿਆ ਕੋਈ ਸਵਿਫਟ ਵਾਲਾ ਕਿੱਥੇ ਦਾ ਕੋਈ ਮਾੜਾ?
ਮੁੰਡਾ ਹੁਣ ਚੌਂਕੀ ਵਾਲੇ ਲੈ ਗਏ ਸੀ, ਉਹ ਤੋਂ ਬਾਅਦ ਕੋਈ ਪਤਾ ਨਹੀਂ। ਮੁੰਡੇ ਦੇ ਕੋਈ ਸੱਟ ਫੇਟ ਕੁਛ ਨਹੀਂ ਲੱਗੀ ਮੁੰਡੇ ਦੇ।
ਹਾਂ, ਜਿਹੜੇ ਟੈਂਪੂ ਦੋ ਸੀ ਜੀ, ਇੱਕ ਦੇ ਫੱਟੜ ਹੋਏ ਨੇ ਜਾਂ ਦੋ ਦੇ?
ਹਾਂ, ਇੱਕ ਇੱਕ ਹਾਂ, ਇੱਕ ਫੱਟੜ ਹੋਇਆ। ਹਾਂ, ਗੱਡੀ ਨੇ ਕੋਈ ਬ੍ਰੇਕ ਨਹੀਂ ਮਾਰੀ, ਸਮਕਾ ਟੈਂਪੋ ਦੋ ਚਾਰ ਲੋਟੀਆਂ ਖਾਇਆ, ਉਹਦੇ ਬਾਅਦ ਡੈੱਡ ਬੋਡੀਆਂ, ਇੱਕ ਵਿਚਾਰਾ ਔਨ the spot 'ਤੇ ਪੂਰੇ ਹੋ ਗਏ। ਉਹ ਤੋਂ ਬਾਅਦ ਟੋਲ ਪਲਾਜ਼ੇ ਦੀ ਗੱਡੀ ਆਈ, ਫਿਰ ਉਹਨਾਂ ਨੇ ਅਸੀਂ ਉਹ ਲੱਦਿਆ, ਫਿਰ ਉਹ ਭੇਜਿਆ ਹਸਪੀਟਲ ਉਹ।
ਇਹ ਵੀ ਸਵਿਫਟ ਵਗੈਰਾ ਦਾ ਕੋਈ ਲੱਗਾ ਵੀ ਨਸ਼ਾ ਨੁਸ਼ਾ ਵਗੈਰਾ ਤਾਂ ਨਹੀਂ ਕਰਿਆ ਹੋ ਜੀ ਕੋਈ ਅੰਦਾਜ਼ਾ ਕੋਈ?
ਸਾਨੂੰ ਤਾਂ ਦਿਖਿਆ ਨਹੀਂ ਜੀ ਮੁੰਡਾ, ਸਾਡੇ ਉਹਨਾਂ ਦਾ ਲੈ ਗਏ ਸੀ ਪੁਲਿਸ ਵਾਲੇ।
ਉੱਥੇ ਹੀ ਚੌਂਕੀ ਦੇ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਹਾਦਸੇ ਵਿੱਚ ਦੋਹੇ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ ਤੇ ਉੱਥੇ ਹੀ e rickshaw ਸਵਾਰ ਦੋ ਸਕੀਆਂ ਭੈਣਾਂ ਗੰਭੀਰ ਜ਼ਖਮੀ ਹੋ ਗਈਆਂ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਭਵਾਨੀਗੜ੍ਹ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਇੱਕ ਨੂੰ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ, ਜਦਕਿ ਦੂਸਰੀ ਨੂੰ ਪਟਿਆਲਾ ਵਿਖੇ ਰੈਫਰ ਕਰ ਦਿੱਤਾ ਗਿਆ।
ਆਪਣੇ ਨੈਸ਼ਨਲ highway 'ਤੇ accident ਹੋ ਗਿਆ ਸੀ। ਜਦੋਂ ਸਾਨੂੰ ਪਤਾ ਲੱਗਿਆ, ਸਾਡੀ ਸਾਰੀ ਟੀਮ ਮੌਕੇ 'ਤੇ ਪਹੁੰਚ ਗਈ ਅਤੇ ਮੌਕੇ 'ਤੇ ਜਾ ਕੇ ਜੋ ਦੇਖਿਆ, accident ਸੀਰੀਅਸ ਸੀਗਾ ਅਤੇ ਨਾਲ ਦੀ ਨਾਲ ਇੱਕ ਸੌ ਅੱਠ ਐਂਬੂਲੈਂਸ ਬੁਲਾਈ। ਉਹਨਾਂ ਨੂੰ ਫਸਟ ਏਡ ਦੇ ਕੇ ਨਾਲ ਦੀ ਨਾਲ ਐਸ ਐਸ ਐਫ ਨੂੰ ਵੀ ਫੋਨ ਕੀਤਾ ਸੀਗਾ। ਡੈੱਡ ਬੋਡੀ ਉਹਦੇ 'ਚ ਰਖਾਤੀ ਸੀ ਅਤੇ ਇੱਕ ਸੌ ਅੱਠ ਐਂਬੂਲੈਂਸ ਸੀ ਜਿਹੜੀ, ਉਹ 'ਚ ਜਿੰਨੇ ਜ਼ਖਮੀ ਸੀਗੇ ਸਾਰੇ ਰਜਿੰਦਰਾ ਹੋਸਪਿਟਲ ਆਪਾਂ ਨੇ ਪਹੁੰਚਦੇ ਕਰਤੇ ਸੀਗੇ।
ਮੈਡਮ, ਗੱਲ ਕਰੀਏ ਤਾਂ ਜਾ ਕਿੱਧਰ ਨੂੰ ਰਹੇ ਸੀ ਰੋਡ ਦੀ?
ਜਾਂ ਪਟਿਆਲੇ ਤੋਂ ਭਵਾਨੀਗੜ੍ਹ ਸਾਈਡ ਸੀ ਦੋਨੋਂ ਹੀ, ਸਵਿਫਟ car ਵੀ ਅਤੇ ਥ੍ਰੀ ਵੀਲਰ ਵੀ।
ਅਹ car ਦੇ ਵਿੱਚ ਕਿੰਨੇ ਕੁ ਬੰਦੇ ਸੀਗੇ ਜੀ?
car ਦੇ ਵਿੱਚ ਸਿੰਗਲ ਪਰਸਨ ਸੀ।
ਅਹ ਜਿਹੜਾ ਟੈਂਪੂ ਸੀ ਉਹਦੇ ਵਿੱਚ ਕੋਈ ਪਤਾ?
ਟੈਂਪੂ ਦੇ ਵਿੱਚ ਦੋ ਆਟੋ ਸੀਗੇ, ਇੱਕ ਦਾ accident ਨਹੀਂ ਹੋਇਆ। ਮਤਲਬ ਟੋਟਲ ਗਿਆਰਾਂ ਸਵਾਰੀਆਂ ਸੀਗੀਆਂ, ਜਿਹਦਾ accident ਹੋਇਆ ਉਹਦੇ ਵਿੱਚ ਪੰਜ ਸਵਾਰੀਆਂ ਸੀ।
ਬਾਕੀ ਜਾਂਚ ਦੇ ਅਧੀਨ ਹੈ?
ਬਾਕੀ ਜਾਂਚ ਦੇ ਅਧੀਨ ਨੇ ਜੀ। ਇੰਚਾਰਜ ਸਾਹਿਬ ਨਾਲ ਗਏ ਹੋਏ ਆ, ਉਹਦੇ ਰਿਗਾਰਡਿੰਗ।
ਫਿਲਹਾਲ ਸਵਿਫਟ car ਦੇ ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਦੱਸੀਆਂ ਜਾ ਰਹੀਆਂ ਨੇ ਤੇ ਪੁਲਿਸ ਚੌਂਕੀ ਕਾਲਾਝਾੜ ਵੱਲੋਂ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।